ਆਮ ਆਦਮੀ ਪਾਰਟੀ ਦੇ ਸਮਰਥਕ ਨੇ, ਗੱਲਬਾਤ ਜ਼ਰੂਰ ਕਰਾਂਗੇ।
ਹਮੇਸ਼ਾ ਪਾਰਟੀ ਜਿਹੜੀ ਆ ਸੰਗਠਨ ਤੇ ਚੱਲਦੀ ਆ। ਮਾਨ ਸਾਹਿਬ ਸਾਡੇ ਮਾਨਯੋਗ ਮੁੱਖ ਮੰਤਰੀ ਆ ਜੋ, ਉਹਨਾਂ ਤੇ ਦੇਖੋ ਪੰਜਾਬ ਸਾਰਾ ਦੇਖ ਰਹੇ ਆ, ਇੱਕ ਸਰਕਾਰ ਚਲਾ ਰਹੇ ਆ। ਤਾਂ ਅਰਵਿੰਦ ਕੇਜਰੀਵਾਲ ਸਾਹਿਬ, ਸੰਦੀਪ ਪਾਠਕ, ਭਗਵੰਤ ਮਾਨ ਸਾਹਿਬ ਨੇ ਫੀਲ ਕੀਤਾ ਕਿ ਪ੍ਰਧਾਨ ਜਿਹੜਾ ਅਲੱਗ ਬਣਾਇਆ ਜਾਵੇ, ਜਿਹੜਾ ਸੰਗਠਨ ਨੂੰ ਵੀ ਚਲਾ ਸਕੇ। ਤਾਂ ਇਸ ਕਰਕੇ ਅਸੀਂ ਦੋ ਪ੍ਰਧਾਨ ਬਣਾਏ ਆ, Aman Arora ਸਾਹਿਬ ਬਣਾਏ ਆ ਤੇ ਨੌਜਵਾਨ ਇੱਕ ਵਰਕਿੰਗ ਪ੍ਰਧਾਨ ਬਣਾਇਆ ਆ। ਤਾਂ ਲੋਕੀ ਸਾਰੇ ਜੋ ਵਲੰਟੀਅਰ ਵਾ, ਸਾਰੇ ਬਹੁਤ ਖੁਸ਼ ਵਾ, ਕਿਉਂਕਿ ਜੋ ਡਿਸੀਜਨ ਆਇਆ ਆ, ਬਹੁਤ ਵਧੀਆ ਡਿਸੀਜਨ ਆਇਆ, ਪਾਰਟੀ ਨੂੰ ਬੂਸਟ ਕਰਨ ਵਾਲਾ ਡਿਸੀਜਨ ਆ।
ਅੱਛਾ, ਬੂਸਟ ਕਰਨ ਵਾਲਾ ਡਿਸੀਜਨ ਤੁਸੀਂ ਮੰਨਦੇ ਹੋ ਪ੍ਰੋਪਰ ਤਰੀਕੇ ਦੇ ਨਾਲ?
ਤੁਸੀਂ ਆਪ ਦੇਖੋ ਜੀ, ਹੁਣ ਤਿੰਨ ਸੀਟਾਂ ਜਿੱਤੀਆਂ, ਜਿਹੜੀਆਂ ਕਾਂਗਰਸ ਦੀਆਂ ਗੜ੍ਹ ਸੀਟਾਂ ਉਹ ਜਿੱਤੀਆਂ ਅਸੀਂ। ਜਿਹੜੀ ਆਮ ਪਬਲਿਕ ਵਾ, ਉਹ ਬਹੁਤ ਖੁਸ਼ ਵਾ ਆਮ ਆਦਮੀ ਪਾਰਟੀ ਸਰਕਾਰ ਤੋਂ। ਔਰ ਤੁਸੀਂ ਯਕੀਨ ਮੰਨਿਓ ਕਿ ਜਿਹੜਾ ਆਉਣ ਵਾਲੀ ਕਾਰਪੋਰੇਸ਼ਨ ਇਲੈਕਸ਼ਨ ਆ, ਉਹ ਵੀ ਅਸੀਂ ਸਾਰੇ ਥਾਈਂ ਮੇਅਰ ਆਪਣਾ ਬਣਾਵਾਂਗੇ।
ਅੱਛਾ, ਕਾਰਪੋਰੇਸ਼ਨ ਇਲੈਕਸ਼ਨ ਦੀ ਤੁਸੀਂ ਗੱਲ ਕਰ ਰਹੇ ਹੋ, ਪਰ ਸਮਾਂ ਬੜਾ ਇਸ ਵਾਰੀ ਜਿੰਨੀ ਛੇਤੀ ਕਾਰਪੋਰੇਸ਼ਨ ਇਲੈਕਸ਼ਨ ਹੋਣੀ ਚਾਹੀਦੀ ਹੈ, ਉਨੀ ਛੇਤੀ ਹੋਈ ਕਿਉਂ ਨਹੀਂ? ਇਹ ਵੱਡਾ ਕਾਰਨ ਕੀ ਮੰਨਦੇ ਹੋ ਤੁਸੀਂ ਕਿ ਸੀਐਮ ਸਾਹਿਬ ਇੰਨੇ ਬਿਜ਼ੀ ਨੇ, ਇਸ ਚੀਜ਼ ਨੂੰ ਜਿਹੜਾ ਹੈਗਾ ਉਹ ਕਰਾ ਨਹੀਂ ਪਾਏ, ਜਾਂ ਫਿਰ ਕੋਈ ਹੋਰ ਕਾਰਨ ਵੀ ਸਮਝਦੇ ਹੋ?
ਦੇਖੋ, ਤੁਸੀਂ ਇਹ ਸੋਚੋ ਕਿ ਪੰਜਾਬ ਦੇ ਵਿੱਚ ਕਿੰਨੀਆਂ ਜਿਮਨੀ ਚੋਣਾਂ ਆ ਗਈਆਂ, ਉਹਦੇ ਕਰਕੇ ਲੇਟ ਹੁੰਦਾ ਗਿਆ। ਹੁਣ ਬਹੁਤ ਜਲਦੀ ਤੁਹਾਨੂੰ ਨਿਊਜ਼ ਮਿਲੇਗੀ ਕਿ ਕਾਰਪੋਰੇਸ਼ਨ ਇਲੈਕਸ਼ਨ ਜਲਦੀ ਅਨਾਉਂਸ ਹੋ ਜਾਏਗਾ।
ਹਾਂ, ਅੱਛਾ, Aman Arora ਹੁਰੀ ਆ ਰਹੇ ਨੇ, ਕਿਵੇਂ ਦਾ ਸਵਾਗਤ ਤੁਸੀਂ ਕਰੋਗੇ ਐਜ਼ ਅ ਆਮ ਵਰਕਰ?
ਤੁਹਾਡੇ ਸਾਹਮਣੇ ਆ ਜੀ, ਸਾਰੇ ਆਮ ਵਰਕਰ ਪਿੰਡਾਂ ਤੋਂ, ਸ਼ਹਿਰਾਂ ਤੋਂ ਸਾਰੇ ਇਕੱਠੇ ਹੋਏ ਉਹਨਾਂ ਦੇ ਸਵਾਗਤ ਕਰਨ ਲਈ, ਔਰ ਜਿੱਥੋਂ ਪਟਿਆਲੇ ਤੋਂ ਚੱਲੇ ਆ ਅੰਮ੍ਰਿਤਸਰ ਸਾਹਿਬ ਤੱਕ ਇਦਾਂ ਹੀ ਉਹਨਾਂ ਦਾ ਸਵਾਗਤ ਹੁੰਦਾ ਵਾ। ਔਰ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀ ਆਏ ਇੱਥੇ ਔਰ ਆਪਾਂ ਵੀ ਤੁਹਾਡਾ ਸਵਾਗਤ ਕਰਦੇ ਹਾਂ।
ਅੱਛਾ, ਬਿਲਕੁਲ, ਮੈਂ ਬੜਾ ਇੱਕ ਕਿਸ ਪ੍ਰੋਪਰ ਤਰੀਕੇ ਦੀ ਤਸਵੀਰ ਜਦੋਂ ਦੇਖਦਾ ਹੁੰਦਾ ਹੈ, ਵਰਕਰ ਪਹੁੰਚੇ ਹੋਏ ਨੇ, ਵਰਕਰਾਂ ਦਾ ਕਹਿਣਾ ਹੈ ਕਿ ਭਈ ਇਹ ਆਮ ਲੋਕਾਂ ਦੀ ਪਾਰਟੀ ਹੈ, ਬਟ ਆਮ ਲੋਕਾਂ ਨੂੰ ਸੱਤਾ ਕਿਉਂ ਨਹੀਂ ਮਿਲ ਰਹੀ ਇਸ ਵਕਤ? ਉਹ ਸਵਾਲ ਬੜਾ ਵੱਡਾ ਹੈਗਾ।
ਸਾਡੇ 92 ਐਮਐਲਏ ਬਣੇ ਆ। ਤੁਸੀਂ ਕਿੰਨਿਆਂ ਨੂੰ ਪਹਿਲਾਂ ਜਾਣਦੇ ਸੀ? ਤੁਸੀਂ ਕਿੰਨਿਆਂ ਨੂੰ ਜਾਣਦੇ ਸੀਗੇ? ਤੁਸੀਂ ਕਹੋਗੇ 8-10 ਨੂੰ ਜਾਣਦੇ ਹੋਵੋਗੇ। ਇਹ ਆਮ ਹੀ ਐਮਐਲਏ ਬਣੇ ਆ ਜੀ, ਆਮ ਹੀ ਚੇਅਰਮੈਨ ਬਣੇ ਆ, ਆਮ ਹੀ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ ਆ। ਇਸ ਤਰ੍ਹਾਂ ਜੇ ਹੁਣ ਪੰਜਾਬ ਦੇ ਪ੍ਰਧਾਨ ਇੱਕ ਅਸੀਂ ਆਪਣੇ ਮੈਚੁਰ ਬੰਦੇ ਨੂੰ ਔਰ ਜਿਹੜਾ ਪਾਰਟੀ ਦੇ ਪ੍ਰਤੀ ਵਫਾਦਾਰ ਵਾ, ਜਿਹੜਾ ਬਹੁਤ ਸੂਝਵਾਨ, ਉਹਨੂੰ ਲਾਇਆ, ਤਾਂ ਤੁਸੀਂ ਇਹ ਵੀ ਦੇਖੋ, ਪੋਜ਼ਿਟਿਵ ਚੀਜ਼ ਵੀ ਦੇਖੋ ਕਿ ਆਮ ਲੋਕੀ ਬਹੁਤ ਖੁਸ਼ ਵਾ ਜੀ।
ਅੱਛਾ, ਇੱਕ ਸਵਾਲ ਹੁਣ ਬੜਾ ਉੱਠ ਰਿਹਾ ਹੈਗਾ ਹੈ, ਭਾਵੇਂ ਸਿਆਸੀ ਧੜੇ ਦੇ ਲੋਕ ਹੋਣ ਉਹ ਕਹਿ ਰਹੇ ਹੋਣ ਜਾਂ ਫਿਰ ਜੋ ਕਈ ਹੋਰ ਬੰਦੇ ਨੇ ਉਹ ਕਹਿੰਦੇ ਨੇ ਕਿ ਬਈ Aman Arora ਹੀ ਕਿਉਂ, ਇਸ ਤੋਂ ਲਹਿਦਾ ਕੋਈ ਹੋਰ ਨਹੀਂ ਸੀ? ਕਿ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਨਹੀਂ ਸੀਗਾ, ਜਾਂ ਫਿਰ ਐਮਐਲਏ ਛੱਡ, ਮੰਤਰੀ ਛੱਡ, ਕੋਈ ਵਰਕਰ ਨਹੀਂ ਸੀ ਜਿਸ ਨੂੰ ਪ੍ਰਧਾਨ ਬਣਾ ਸਕਦੇ ਸੀ?
Aman Arora ਕਿਉਂ ਨਹੀਂ? ਇਹ ਵੀ ਕੁਐਸਚਨ ਹੋ ਸਕਦਾ, Aman Arora ਕਿਉਂ ਨਹੀਂ? Aman Arora ਕਰਦੇ ਆ ਪਾਰਟੀ ਦੇ ਵਿੱਚ, ਸੀਨੀਅਰ ਲੀਡਰ ਨੇ, ਦੋ ਵਾਰੀ ਐਮਐਲਏ ਆ ਜੀ, ਹਨਾ? ਤੇ ਤਾਂ ਕਰਕੇ ਪਾਰਟੀ ਨੇ ਜੋ ਵਧੀਆ ਸੋਚਿਆ ਉਹ ਕੀਤਾ ਔਰ ਅਸੀਂ ਸਾਰੇ ਬਹੁਤ ਖੁਸ਼ ਆ, ਆਮ ਵਰਕਰ ਬਹੁਤ ਖੁਸ਼ ਆ ਜੀ।
ਮਤਲਬ ਆਮ ਵਰਕਰ ਖੁਸ਼ ਹੈ ਇਸ ਫੈਸਲੇ ਦੇ ਨਾਲ।
ਜੀ।
ਤੇ ਹੁਣ ਲੱਗਦਾ ਹੈ ਕੰਮ ਹੋਣਗੇ ਜੋ ਤੁਸੀਂ ਕਹਿ ਰਹੇ ਹੋ ਕਿ ਵੀ ਜਿਸ ਤਰੀਕੇ ਦੇ ਨਾਲ ਹੁਣ ਪ੍ਰਧਾਨ ਬਣਾਇਆ ਤਾਂ ਕਿ ਪਾਰਟੀ ਦਾ ਸਰਕਲ ਚੱਲੇ, ਲੱਗਦਾ ਹੈ ਕਿ ਸਰਕਲ ਹੁਣ ਵਧੀਆ ਤਰੀਕੇ ਨਾਲ ਚੱਲੇਗਾ?
ਕੰਮ ਪਹਿਲਾਂ ਵੀ ਹੋ ਰਹੇ ਆ, ਸਾਡਾ ਵਾਅਦੇ ਜਿਹੜੇ ਕੀਤੇ ਇੱਕੋ ਹੀ ਰਹਿ ਗਿਆ ਜੀ ਵਾਅਦਾ, ਬਾਕੀ ਲਗਭਗ ਕੰਪਲੀਟ ਵਾ ਤੇ ਹੁਣ ਜਿੱਦਾਂ ਇਦਾਂ ਹੈ ਕਿ ਟਾਈਮ ਜ਼ਿਆਦਾ ਮਿਲੂਗਾ ਔਰ ਆਮ ਲੋਕਾਂ ਦੇ ਵਿੱਚ ਵਿਚਰਨਗੇ, ਲੋਕਾਂ ਦੇ ਕੰਮ ਹੋਣਗੇ ਔਰ ਵਧੀਆ ਤਰੀਕੇ ਨਾਲ ਹੁਣ ਸਰਕਾਰ ਵੀ ਚੱਲੂਗੀ ਔਰ ਸੰਗਠਨ ਵੀ ਚੱਲੂਗਾ। Thank you.
ਬਿਲਕੁਲ, ਬਹੁਤ ਬਹੁਤ ਮਿਹਰਬਾਨੀ। ਇਹ ਆਮ ਲੋਕ ਨੇ, ਆਮ ਵਰਕਰ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਬਈ ਪਹਿਲਾਂ ਸੀਐਮ ਸਾਹਿਬ ਜਿਹੜੇ ਨੇ ਪ੍ਰਧਾਨ ਵੀ ਸੀਗੇ, ਸੀਐਮ ਵੀ ਸੀਗੇ, ਜਿਸ ਕਾਰਨ ਪਾਰਟੀ ਦਾ ਜਿਹੜਾ ਹੈ ਉਹ ਸਰਕਲ ਨਹੀਂ ਚੱਲ ਰਿਹਾ ਸੀਗਾ। ਪਰ ਸੰਦੀਪ ਪਾਠਕ ਅਤੇ ਅਰਵਿੰਦ ਕੇਜਰੀਵਾਲ ਹੋਰਾਂ ਨੇ ਸੋਚਿਆ ਕਿ ਬਈ ਪੰਜਾਬ ਦਾ ਪ੍ਰਧਾਨ ਅਲੱਗ ਹੋਣਾ ਚਾਹੀਦਾ ਹੈ, ਸੀਐਮ ਅਲੱਗ ਹੋਣਾ ਚਾਹੀਦਾ ਹੈ, ਤਾਂ ਕਿ ਪਾਰਟੀ ਦਾ ਵੀ ਕੰਮ ਚੱਲ ਸਕੇ ਅਤੇ ਸੀਐਮ ਜੋ ਆਪਣੇ ਕੰਮ ਨੇ ਜਾਂ ਫਿਰ ਜੋ ਹੋਰ ਚੀਜ਼ਾਂ ਨੇ ਉਹਨਾਂ ਨੂੰ ਵੀ ਜਿਹੜਾ ਹੈ ਉਹ ਟਾਈਮਲੀ ਪੂਰਾ ਕਰ ਸਕੇ। ਤਾਂ ਇੱਕ ਘਾਟ ਜਿਹੜੀ ਹੈ, ਇਹਨਾਂ ਦਾ ਕਹਿਣਾ ਹੈ ਕਿ ਉਸ ਨੂੰ ਵੀ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੇ ਪੂਰਾ ਕੀਤਾ ਹੈ, ਜਿਸ ਦੇ ਨਾਲ ਵਰਕਰ ਖੁਸ਼ ਹੈਗਾ ਹੈ। ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਜ਼ਰੂਰ ਦੇਖੋ। ਹੌਲੀ ਹੌਲੀ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਬਈ ਕੁਝ ਹੀ ਸਮੇਂ ਦੇ ਵਿੱਚ ਆਉਣਗੇ Aman Arora ਤੇ ਉਹਨਾਂ ਦਾ ਭਰਪੂਰ ਤਰੀਕੇ ਦੇ ਨਾਲ ਸਵਾਗਤ। ਤਾਂ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਸਪੋਕਸਪਰਸਨ ਨੇ, ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਸਾਰੇ ਵਰਕਰ ਪਹੁੰਚੇ ਹੋਏ ਨੇ, ਉਹਨਾਂ ਦਾ ਕਹਿਣਾ ਹੈ ਕਿ ਵੀ ਭਰਵਾਂ ਸਵਾਗਤ ਜਿਹੜਾ ਹੈ ਉਹ ਅਸੀਂ ਕਰਾਂਗੇ। ਤਾਂ ਲੋਕ ਹੌਲੀ ਹੌਲੀ ਪਹੁੰਚ ਰਹੇ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਹੌਲੀ ਹੌਲੀ ਪਹੁੰਚ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਬਈ ਸਵਾਗਤ ਭਰਵਾਂ ਹੋਣਾ ਚਾਹੀਦਾ ਕਿਉਂਕਿ ਪੰਜਾਬ ਪ੍ਰਧਾਨ ਆ ਰਿਹਾ ਹੈਗਾ ਹੈ। ਜਿਸ ਤਰੀਕੇ ਦੇ ਨਾਲ ਫੇਰ ਬਦਲ ਹੋਇਆ ਹੈ ਆਮ ਆਦਮੀ ਪਾਰਟੀ ਦੇ ਵਿੱਚ, ਇਹ ਪਹਿਲਾਂ ਨਹੀਂ ਕਦੀ ਦੇਖਿਆ। ਇਹ ਫੇਰ ਬਦਲ ਹੋਣਾ, ਹੁਣ ਹੀ ਹੋਣਾ, ਕਿੰਨਾ ਕੁ ਵਾਜਬ ਸਮਝਦੇ ਹੋ?
ਕੋਈ ਫੇਰ ਬਦਲ ਨਹੀਂ, ਇਹ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਫੈਸਲਾ ਆ। ਇੱਕ ਚੰਗੇ ਮਿਹਨਤੀ ਆਗੂ ਨੂੰ, ਇਮਾਨਦਾਰ ਕਾਰਜਸ਼ੀਲ ਆਗੂ ਨੂੰ ਪੰਜਾਬ ਦੀ ਕਮਾਨ ਸੌਂਪੀ ਹੈ ਤੇ ਸ਼ੈਰੀ ਕਲਸੀ ਜੀ ਨੌਜਵਾਨ ਚਿਹਰਾ ਆ, ਬੜੇ ਐਨਰਜੈਟਿਕ ਹੈ ਤੇ ਉਹਨਾਂ ਨੂੰ ਵਰਕਿੰਗ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਹੈ। ਇਹ ਕੰਮ ਹੈ, ਜ਼ਿੰਮੇਵਾਰੀ ਮਿਲੀ ਹੈ। ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਸੋ ਜਿੱਤ ਦਰਜ ਕੀਤੀ ਆਮ ਆਦਮੀ ਪਾਰਟੀ ਨੇ ਬੜੇ ਵੱਡੇ ਪੱਧਰ ਤੇ ਆਪਣਾ ਤਿੰਨ ਜਿਮਨੀ ਚੋਣਾਂ 'ਚ। ਜੇ ਚੌਥੀ ਦਾ ਵੀ ਦੇਖੀਏ, ਹਿਸਾਬ ਕਿਤਾਬ ਜੋੜੀਏ ਤਾਂ ਉਹ ਵੀ ਅਸੀਂ ਜਿੱਤੀ ਹੈ। ਉਸ ਤੋਂ ਪਹਿਲਾਂ ਅਸੀਂ ਜਲੰਧਰ ਵੈਸਟ ਵਾਲੀ ਸੀਟ ਜਿੱਤੀ ਹੈ ਤੇ ਹੁਣ ਅਸੀਂ ਆਹ ਜਿਹੜਾ ਜੋਸ਼ ਆ ਲੋਕਾਂ 'ਚ, ਵਰਕਰਾਂ 'ਚ, ਇਹ ਅੱਗੋਂ ਨਗਰ ਨਿਗਮ ਦੀਆਂ ਚੋਣਾਂ ਜਿੱਤਣ ਜਾ ਰਿਹਾ। ਮੇਅਰ ਆਮ ਆਦਮੀ ਪਾਰਟੀ ਦੇ ਬਣ ਰਹੇ ਆ, ਕਾਉਂਸਲਰ ਆਮ ਆਦਮੀ ਪਾਰਟੀ ਦੇ ਬਣ ਰਹੇ ਆ। ਸੋ Aman Arora ਜੀ ਪਟਿਆਲੇ ਤੋਂ ਸ਼ੁਕਰਾਨਾ ਯਾਤਰਾ ਸ਼ੁਰੂ ਕਰਕੇ ਜਲੰਧਰ ਜਲਦੀ ਪਹੁੰਚ ਰਹੇ ਆ। ਉਹਨਾਂ ਦਾ ਥਾਂ ਥਾਂ ਤੇ ਬਹੁਤ ਭਰਵਾਂ ਸਵਾਗਤ ਹੋ ਰਿਹਾ, ਸ਼ੈਰੀ ਕਲਸੀ ਜੀ ਦਾ ਸਵਾਗਤ ਹੋ ਰਿਹਾ ਤੇ ਇੱਕ ਉਮੀਦ ਆਮ ਆਦਮੀ ਪਾਰਟੀ ਆ ਪੰਜਾਬ ਦੀ, ਦੇਸ਼ ਦੀ, ਜਿਹੜੀ ਇੱਕ ਨਵੀਂ, ਇਮਾਨਦਾਰ, ਸਾਫ ਸੁਥਰੀ ਤੇ ਆਮ ਲੋਕਾਂ ਦੀ ਰਾਜਨੀਤੀ ਲੈ ਕੇ ਆਈ ਹੈ। ਸੋ ਸਭ ਦੀਆਂ ਉਮੀਦਾਂ ਪੂਰੀਆਂ ਕਰੇਗੀ। ਜੋ ਕੰਮ ਕੀਤੇ ਆ ਪੰਜਾਬ 'ਚ ਆਮ ਲੋਕਾਂ ਲਈ, ਉਹਦਾ ਲੋਕ ਧੰਨਵਾਦ ਕਰ ਰਹੇ ਆ ਤਾਂ ਉਹਦਾ ਵਾਪਸੀ ਵੀ ਦੇ ਰਹੇ ਆ ਜਿਮਨੀ ਚੋਣਾਂ ਜਿਤਾ ਕੇ।
ਅੱਛਾ, ਇੱਕ ਸਵਾਲ, ਚਾਹੇ ਤੁਸੀਂ ਸਿਆਸੀ ਮੰਨ ਲਓ ਜਾਂ ਫਿਰ ਆਮ ਲੋਕਾਂ ਦੀ ਵਿਚਾਰ ਹੈ, ਕਹਿੰਦੇ ਕਿ ਬਈ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਆਮ ਲੋਕਾਂ ਦੀ ਪਾਰਟੀ ਹੈਗੀ ਹੈ, ਫਿਰ Aman Arora ਹੀ ਕਿਉਂ ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਗਿਆ?
ਸੋ
ਆਮ ਵਰਕਰ ਵੀ ਸੀਗੇ, ਪਵਨ ਕੁਮਾਰ ਟੀਨੂ ਹੋਰੀ ਵੀ ਤਾਂ ਸੀਗੇ।
ਪਵਨ ਕੁਮਾਰ ਟੀਨੂ ਤਾਂ ਹਲੇ ਹੁਣੇ ਹੀ ਥੋੜੀ ਦੇਰ ਪਹਿਲਾਂ ਪਾਰਟੀ 'ਚ ਆਏ। ਮੈਂ ਇੱਕ ਵਲੰਟੀਅਰ ਦੇ ਤੌਰ ਤੇ ਮੈਂ ਤਾਂ ਕੰਮ ਕਰ ਰਿਹਾ, ਮੈਨੂੰ ਮੇਰੀ ਕੋਈ ਆਪਣੀ ਕੋਈ ਵੱਡੀ ਐਕਸਪੈਕਟੇਸ਼ਨ ਨਹੀਂ। Aman Arora ਜੀ ਸ਼ੁਰੂ ਤੋਂ ਪਾਰਟੀ ਨਾਲ ਜੁੜੇ, ਜਦੋਂ ਪਾਰਟੀ ਬਣੀ ਉਦੋਂ ਦੇ ਜੁੜੇ, ਉਹ ਦੂਸਰੀ ਵਾਰ ਐਮਐਲਏ ਬਣੇ ਆ। ਪਰ ਆਮ ਆਦਮੀ ਪਾਰਟੀ 'ਚ ਇਹ ਨਹੀਂ ਕੋਈ ਕਿਸੇ ਨੂੰ ਵੀ ਬਣਾਇਆ ਜਾ ਸਕਦਾ। ਹਲੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਮਿਲਣੀਆਂ ਤੇ ਸਭ ਨੇ ਕੰਮ ਕਰਨਾ, ਸਭ ਨੂੰ ਮੌਕਾ ਮਿਲਣਾ ਇਹਦੇ ਵਿੱਚ।
ਪਹਿਲੀ ਵਾਰ
ਇਹਦੇ ਵਿੱਚ ਕੋਈ ਘਰਾਣਾ ਪੋਲਿਟਿਕਸ ਨਹੀਂ ਹੈਗੀ ਬਈ ਜੇ ਇੱਕ ਮੰਤਰੀ ਆ, ਉਹਦਾ ਮੁੰਡਾ ਐਮਐਲਏ ਬਣ ਗਿਆ, ਉਹਦਾ ਮੁੰਡਾ ਪ੍ਰਧਾਨ ਬਣ ਗਿਆ ਤਾਂ ਉਹਨੇ ਹਮੇਸ਼ਾ ਪ੍ਰਧਾਨ ਹੀ ਰਹਿਣਾ। ਉਹਨਾਂ ਨੇ ਅੱਗੋਂ ਚੇਅਰਮੈਨੀਆਂ ਲਈ ਜਾਣੀਆਂ, ਉਹਨਾਂ ਨੇ ਅੱਗੋਂ ਜ਼ਿਲ੍ਹਾ ਪਰਿਸ਼ਦ ਤੇ ਮੇਅਰਾਂ ਤੇ ਕਬਜ਼ੇ ਕਰੀ ਜਾਣੇ। ਇਹਦੇ ਵਿੱਚ ਤਾਂ ਆਮ ਮੁੰਡਿਆਂ, ਆਮ ਪਰਿਵਾਰਾਂ ਦਾ ਨੰਬਰ ਲੱਗਣਾ ਹੈ। ਇਹ ਇੱਕ ਨਵਾਂ ਜਿਹੜਾ ਬਦਲਾਅ ਆ, ਸ਼ੁਰੂਆਤ ਕੀਤੀ ਆ ਕੇਜਰੀਵਾਲ ਜੀ ਨੇ, ਭਗਵੰਤ ਮਾਨ ਜੀ ਨੇ। ਸੋ ਇਹ ਦੂਜੀਆਂ ਪਾਰਟੀਆਂ ਨਾਲੋਂ ਬਿਲਕੁਲ ਅਲੱਗ ਹੈ।
ਅੱਛਾ, ਪਹਿਲਾਂ ਹੁੰਦਾ ਸੀ ਕਿ ਬਈ ਜਿਹੜਾ ਕਿਸੇ ਪਾਰਟੀ ਦਾ ਪੰਜਾਬ ਪ੍ਰਧਾਨ ਹੈ ਉਹੀ ਸੀਐਮ ਫੇਸ ਹੁੰਦਾ ਸੀਗਾ ਜਾਂ ਫਿਰ ਉਹੀ ਸੀਐਮ ਹੁੰਦਾ ਸੀ। ਇਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ ਬਈ ਪਾਰਟੀ ਦਾ ਪੰਜਾਬ ਪ੍ਰਧਾਨ ਕੋਈ ਹੋਰ ਹੈ ਤੇ ਸੀਐਮ ਕੋਈ ਹੋਰ ਹੈ।
ਨਹੀਂ, ਇਹ ਪਹਿਲਾਂ ਵੀ ਹੁੰਦਾ ਆਇਆ, ਐਸੀ ਕੋਈ ਗੱਲ ਨਹੀਂ। ਤੇ ਆਮ ਆਦਮੀ ਪਾਰਟੀ ਦਾ ਫੈਸਲਾ ਆ, ਇਹ ਫੈਸਲੇ ਪਾਰਟੀ ਨੇ ਲੈਣੇ ਹੁੰਦੇ ਆ ਤੇ ਬਹੁਤ ਵਧੀਆ ਫੈਸਲਾ ਲਿਆ ਆਮ ਆਦਮੀ ਪਾਰਟੀ।
ਬੂਸਟ ਮਿਲੇਗਾ ਲੱਗਦਾ ਕਿ ਪਾਰਟੀ ਨੂੰ?
ਬਹੁਤ ਬਹੁਤ ਬੂਸਟ। ਅੱਜ ਹੀ ਤੁਸੀਂ ਵੇਖ ਲਓ ਬਈ ਇਹ ਯਾਤਰਾ ਲਗਭਗ 1.5-2 ਘੰਟੇ ਲੇਟ ਚੱਲ ਰਹੀ ਹੈ। ਲੋਕ ਥਾਂ ਥਾਂ ਤੇ ਜਿੱਥੇ ਪ੍ਰੋਗਰਾਮ ਨਹੀਂ ਵੀ ਬਣਿਆ, ਸਵਾਗਤ ਦਾ ਰੱਖਿਆ ਸੀ ਅਸੀਂ ਪੁਆਇੰਟ, ਉੱਥੇ ਵੀ ਲੋਕ ਖੜੇ ਆ ਝੰਡੇ ਲੈ ਕੇ, ਹਾਰ ਲੈ ਕੇ, ਕਿ ਉਹ ਪਾਰਟੀ ਦਾ ਧੰਨਵਾਦ ਤੇ ਸ਼ੁਕਰਾਨਾ ਕਰਨਾ ਚਾਹੁੰਦੇ ਆ।
ਠੀਕ ਹੈ, ਸ਼ੁਕਰੀਆ ਜੀ। ਤਾਂ ਪਵਨ ਕੁਮਾਰ ਟੀਨੂ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਤਾਂ ਇਹਨਾਂ ਦਾ ਕਹਿਣਾ ਹੈ ਕਿ ਬਈ ਪਾਰਟੀ Aman Arora ਹੋਰਾਂ ਦਾ ਸਵਾਗਤ ਕਰਨ ਦੇ ਲਈ ਇਸ ਜਗ੍ਹਾ ਦੇ ਉੱਪਰ ਪਹੁੰਚੀ ਹੈ। ਪ੍ਰਧਾਨ ਕੋਈ ਵੀ ਹੋਵੇ, ਜੇਕਰ ਪ੍ਰਧਾਨ ਸ਼ਹਿਰ ਦੇ ਵਿੱਚ ਆਇਆ ਹੋਵੇ ਤਾਂ ਉਸ ਦਾ ਸਵਾਗਤ ਭਰਵਾਂ ਹੀ ਹੋਣਾ ਚਾਹੀਦਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, babushahi times, Jalandhar.